ਤੇ ਅੱਜ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਹੀਲਿੰਗ ਦੇ ਬਾਰੇ ਦੇ ਵਿੱਚ ਦੇਖਾਂਗੇ ਕਿ ਪਰਮੇਸ਼ਵਰ ਦਾ ਵਚਨ ਹੀਲਿੰਗ ਦੇ ਬਾਰੇ ਵਿੱਚ ਆਪਾਂ ਨੂੰ ਕੀ ਕਹਿੰਦਾ ਆ। ਤੇ ਆਪਾਂ ਦੇਖਦੇ ਹਾਂ ਕਹਾਉਤਾਂ ਦੀ ਪੁਸਤਕ, ਉਹਦਾ 4 ਨੰਬਰ ਅਧਿਆਏ ਤੇ ਉਹਦੀ 20 ਤੋਂ 22 ਨੰਬਰ ਪੰਕਤੀ 'ਚ ਇਦਾਂ ਲਿਖਿਆ ਹੈ, ਹੇ ਮੇਰੇ ਪੁੱਤਰ, ਤੂੰ ਮੇਰੀਆਂ ਗੱਲਾਂ ਧਿਆਨ ਨਾਲ ਸੁਣ ਅਤੇ ਮੇਰੇ ਵਾਕਾਂ ਉੱਤੇ ਕੰਨ ਲਾ। ਉਹਨਾਂ ਨੂੰ ਆਪਣੀਆਂ ਅੱਖੀਆਂ ਤੋਂ ਪਰੋਖੇ ਨਾ ਹੋਣ ਦੇ, ਆਪਣੇ ਮਨ ਵਿੱਚ ਉਹਨਾਂ ਨੂੰ ਸਾਂਭ ਕੇ ਰੱਖ। ਜਿਨ੍ਹਾਂ ਨੂੰ ਉਹ ਪ੍ਰਾਪਤ ਹੁੰਦੀਆਂ ਹਨ, ਉਹਨਾਂ ਦੇ ਲਈ ਜਿਊਣ ਹਨ ਤੇ ਉਹਨਾਂ ਦੇ ਸਰੀਰ ਦੇ ਲਈ ਤੰਦਰੁਸਤੀ। ਹਾਲੇਲੂਇਆ। ਸੋ ਪਰਮੇਸ਼ਵਰ ਦਾ ਬਚਨ ਸਾਨੂੰ ਗੱਲ ਕਰਦਾ ਆ ਸਾਡੇ ਨਾਲ ਤੇ ਇਦਾਂ ਦੱਸਦਾ ਆਪਾਂ ਨੂੰ। ਇੱਥੇ ਪਰਮੇਸ਼ਵਰ ਆਪਣੇ ਵਚਨ ਦੇ ਰਾਹੀਂ ਗੱਲ ਕਰ ਰਹੇ ਆ ਅਤੇ ਉਹ ਸਾਨੂੰ ਪੁੱਤਰ ਕਹਿ ਕੇ ਸੰਬੋਧਨ ਕਰ ਰਹੇ ਆ, ਕਿਉਂਕਿ ਵਚਨ ਵਿੱਚ ਲਿਖਿਆ ਆ ਜਿਹੜੇ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦੇ ਆ, ਪਰਮੇਸ਼ਵਰ ਨੇ ਉਹਨਾਂ ਨੂੰ ਆਪਣੇ ਧੀਆਂ ਅਤੇ ਪੁੱਤਰ ਹੋਣ ਦਾ ਅਧਿਕਾਰ ਬਖਸ਼ਿਆ ਹੈ। ਔਰ ਇੱਥੇ ਲਿਖਿਆ, ਹੇ ਮੇਰੇ ਪੁੱਤਰ, ਤੂੰ ਮੇਰੀਆਂ ਗੱਲਾਂ ਧਿਆਨ ਨਾਲ ਸੁਣ। ਪਰਮੇਸ਼ਵਰ ਸਾਡੇ ਨਾਲ ਕਿੱਦਾਂ ਗੱਲ ਕਰਦੇ ਆ? ਇੱਥੇ ਸਾਡੇ ਨਾਲ ਵਚਨ ਦੇ ਰਾਹੀਂ ਗੱਲ ਹੋ ਰਹੀ ਆ। ਤਾਂ ਅਸੀਂ ਕਹਿ ਸਕਦੇ ਕਿ ਪਰਮੇਸ਼ਵਰ ਸਾਨੂੰ ਕਹਿੰਦੇ ਮੇਰਾ ਵਚਨ ਜਿਹੜਾ ਆ ਇਹਦੇ ਵੱਲ ਧਿਆਨ ਦੇ ਔਰ ਇਸ ਗੱਲ ਨੂੰ ਧਿਆਨ ਦੇ ਨਾਲ ਸੁਣ। ਹਰੇਕ ਉਸ ਗੱਲ ਨੂੰ ਜਿਹੜੀ ਪਰਮੇਸ਼ਵਰ ਦੇ ਵੱਲੋਂ ਮਨੁੱਖਾਂ ਦੇ ਲਈ ਕਹੀ ਗਈ ਆ, ਹਰੇਕ ਉਹ ਸ਼ਬਦ, ਹਰੇਕ ਉਹ ਵਚਨ ਜਿਹੜਾ ਸਾਡੇ ਲਈ ਪਰਮੇਸ਼ਵਰ ਦੇ ਦੁਆਰਾ ਠਹਿਰਾਇਆ ਗਿਆ ਆ। ਕਹਿੰਦਾ ਮੇਰੇ ਵਾਕਾਂ ਉੱਤੇ ਕੰਨ ਲਾ, ਜਿਹੜੀਆਂ ਗੱਲਾਂ ਮੈਂ ਕਹਿੰਦਾ ਤੇਰੇ ਨਾਲ ਕਰਦਾ ਆ ਉਹਨਾਂ ਤੇ ਕੰਨ ਲਾ। ਕਿਉਂਕਿ ਬਹੁਤ ਵਾਰੀ ਮਨੁੱਖ ਕੀ ਕਰਦੇ ਆ, ਇੱਥੇ ਵੀ ਇਦਾਂ ਹੀ ਆ, ਜਿੱਦਾਂ ਹੁਣ ਆਪਾਂ ਬੈਠੇ ਆ, ਬਹੁਤ ਸਾਰੇ ਲੋਕ ਬੈਠੇ ਆ ਸਰੀਰਕ ਤੌਰ ਤੇ ਇੱਥੇ, ਪਰ ਉਹ ਹੈਗੇ ਨਹੀਂ ਅਸਲ 'ਚ ਇੱਥੇ। ਹੋ ਸਕਦਾ ਉਹ ਆਪਣੇ ਘਰਾਂ ਨੂੰ ਗਏ ਹੋਣ, ਕੋਈ ਨਿਆਣਿਆਂ ਨੂੰ ਸਕੂਲੋਂ ਲੈਣ ਗਿਆ ਹੋ ਸਕਦਾ, ਕੋਈ ਕਿਸੇ ਦੇ ਛੁਹਾਰੇ ਮੰਗਣੇ ਤੇ ਗਿਆ ਹੋ ਸਕਦਾ, ਕੋਈ ਅਫਸੋਸ ਕਰਨ ਗਿਆ ਹੋ ਸਕਦਾ। ਤਾਂ ਕਿਧਰੇ ਵੀ ਤੁਸੀਂ ਗਏ ਹੋ ਸਕਦੇ, ਪਰ ਸਰੀਰ ਇੱਥੇ ਆ। ਤੁਸੀਂ ਆਪਣੀ ਸੁੱਧ ਦੇ ਨਾਲ, ਆਪਣੀ ਬੁੱਧ ਦੇ ਨਾਲ, ਆਪਣੇ ਮਨ ਦੇ ਨਾਲ ਤੁਸੀਂ ਗੈਰ ਹਾਜ਼ਰ ਆ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਧਿਆਨ ਦਿਓ, ਮੇਰੇ ਵਾਕਾਂ ਵੱਲ ਕੰਨ ਲਾਓ। ਕਈ ਵਾਰੀ ਇੱਥੇ ਲੋਕੀ ਬੈਠੇ ਹੁੰਦੇ, ਉਹਨਾਂ ਨੂੰ ਬਾਅਦ ਦੇ ਵਿੱਚ ਪੁੱਛੋ ਅੱਜ ਕੀ ਵਚਨ ਸੀਗਾ, ਉਹ ਕਹਿੰਦੇ ਸਾਨੂੰ ਤਾਂ ਚੇਤਾ ਭੁੱਲ ਗਿਆ।
ਉਸੇ ਵੇਲੇ ਹੀ ਵਚਨ ਖਤਮ ਹੁੰਦਿਆਂ ਸਾਰ ਹੀ ਪੁੱਛੋ ਕਿ ਅੱਜ ਕੀ ਵਚਨ ਸੀ, ਕਿਹੜੀਆਂ ਆਇਤਾਂ ਦੱਸੀਆਂ ਗਈਆਂ ਸੀ, ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਸਾਡੇ ਨਾਲ ਕੀ ਗੱਲ ਕਰ ਰਿਹਾ ਸੀ। ਉਹਨੇ ਕਹਿਣਾ ਸਾਨੂੰ ਚੇਤਾ ਭੁੱਲ ਗਿਆ, ਸਾਨੂੰ ਪਤਾ ਹੀ ਨਹੀਂ ਲੱਗਾ, ਅੱਛਾ ਇਹ ਗੱਲ ਕਹੀ ਸੀ, ਸਾਨੂੰ ਪਤਾ ਹੀ ਨਹੀਂ ਲੱਗਾ, ਕਰਕੇ ਉਹ ਐਬਸੈਂਟ ਮਾਈਂਡ ਆ, ਉਹ ਮਾਨਸਿਕ ਤੌਰ ਤੇ ਗੈਰ ਹਾਜ਼ਰ ਆ, ਇੱਥੇ ਹਾਜ਼ਰ ਨਹੀਂ ਆ। ਪਰ ਜੇ ਤੁਸੀਂ ਇੱਥੇ ਹਾਜ਼ਰ ਰਹੋਗੇ, ਜੇ ਤੁਸੀਂ ਪਹਿਲਾਂ ਹੀ ਆਪਣੇ ਆਪ ਨੂੰ ਤਿਆਰ ਕਰਦੇ ਆਓਗੇ ਘਰੋਂ ਕਿ ਮੈਂ ਜਾਣਾ ਆ, ਅੱਜ ਪਰਮੇਸ਼ਵਰ ਨੇ ਵਚਨ ਦੇ ਰਾਹੀਂ ਮੇਰੇ ਨਾਲ ਗੱਲ ਕਰਨੀ ਆ, ਅੱਜ ਦਾ ਵਚਨ ਮੇਰੇ ਲਈ ਹੋਣਾ ਆ, ਅੱਜ ਦੇ ਵਚਨ ਵਿੱਚ ਮੇਰੇ ਲਈ ਬਰਕਤ ਹੋਣੀ ਆ, ਅੱਜ ਦੇ ਵਚਨ 'ਚ ਮੇਰੇ ਲਈ ਸ਼ਿਫਾ ਹੋਣੀ ਆ, ਪਰਮੇਸ਼ਵਰ ਦੇ ਵਚਨ 'ਚੋਂ ਕੁਛ ਨਾ ਕੁਛ ਇਹੋ ਜਿਹਾ ਮੈਨੂੰ ਲੱਭ ਪੈਣਾ ਜਿਹਦੇ ਨਾਲ ਮੇਰੇ ਹਾਲਾਤ ਬਦਲ ਜਾਣੇ ਆ, ਮੇਰਾ ਟਾਈਮ ਜਿਹੜਾ ਆ ਬਦਲ ਜਾਣਾ ਆ। ਤੁਸੀਂ ਦੇਖਿਓ ਸੱਚੀ ਤੁਹਾਡੇ ਨਾਲ ਇਦਾਂ ਹੀ ਹੋਣਾ ਆ। ਪਰ ਅਸੀਂ ਸੁੱਤ ਗਲਾਂਦੇ ਜੇ ਜਦੋਂ ਆਉਂਦੇ ਆ, ਅਸੀਂ ਕੋਈ ਤਿਆਰੀ ਨਹੀਂ ਕੀਤੀ ਹੁੰਦੀ, ਕੋਈ ਆਪਣੇ ਮਨ ਨੂੰ ਤਿਆਰ ਨਹੀਂ ਕੀਤਾ, ਕੋਈ ਆਪਣੇ ਆਤਮਾ ਨੂੰ ਤਿਆਰ ਨਹੀਂ ਕੀਤਾ। ਫਿਰ ਅਸੀਂ ਵਚਨ ਨੂੰ ਜਿਹੜਾ ਆ ਉਹ ਕੇਅਰਲੈਸ ਹੋ ਕੇ ਸੁਣਦੇ ਆ, ਬੇਧਿਆਨ ਹੋ ਕੇ ਸੁਣਦੇ ਆ, ਇਸ ਲਈ ਸਾਨੂੰ ਵਚਨ ਚੇਤੇ ਨਹੀਂ ਰਹਿੰਦਾ। ਤਾਂ ਹੀ ਤਾਂ ਪਰਮੇਸ਼ਵਰ ਆਪਣੇ ਵਚਨ ਦੇ ਰਾਹੀਂ ਕਹਿੰਦੇ ਧਿਆਨ ਦੇ, ਚਿੱਤ ਲਾ ਮੇਰੀਆਂ ਗੱਲਾਂ ਵੱਲ ਨੂੰ, ਕੰਨ ਵੀ ਲਾ ਮੇਰੀਆਂ ਗੱਲਾਂ ਵੱਲ ਨੂੰ, ਕਿਉਂਕਿ ਕੰਨਾਂ ਦੇ ਰਾਹੀਂ ਇਹ ਸਾਡੇ ਮਨ ਦੇ ਵਿੱਚ ਉਤਰਦੀਆਂ ਆ। ਕਹਿੰਦਾ ਉਹਨਾਂ ਨੂੰ ਆਪਣੀਆਂ ਅੱਖਾਂ ਤੋਂ ਪਰੋਖੇ ਨਾ ਹੋਣ ਦੇ, ਆਪਣੇ ਮਨ ਵਿੱਚ ਉਹਨਾਂ ਨੂੰ ਸਾਂਭ ਕੇ ਰੱਖ। ਸਾਡੀਆਂ ਅੱਖਾਂ ਤੋਂ ਪਰੋਖੇ ਨਹੀਂ ਹੋਣੀਆਂ ਚਾਹੀਦੀਆਂ ਪਰਮੇਸ਼ਵਰ ਦੀਆਂ ਗੱਲਾਂ। ਜਦੋਂ ਵੀ ਅਸੀਂ ਕੋਈ ਵੀ ਕੰਮ ਕਰਨ ਲੱਗੀਏ, ਸਾਡੀਆਂ ਅੱਖਾਂ ਦੇ ਅੱਗੇ ਪਰਮੇਸ਼ਵਰ ਦਾ ਵਚਨ ਹੋਏ ਕਿ ਜਿਹੜਾ ਕੰਮ ਮੈਂ ਕਰਨ ਲੱਗਾ ਇਹ ਪਰਮੇਸ਼ਵਰ ਨੂੰ ਪਸੰਦ ਆਊਗਾ, ਕਿਤੇ ਇਦਾਂ ਨਾ ਹੋਏ ਮੇਰਾ ਇਹ ਵਾਲਾ ਕੰਮ ਪਰਮੇਸ਼ਵਰ ਤੋਂ ਮੈਨੂੰ ਦੂਰ ਕਰ ਦੇਵੇ। ਤਾਂ ਪਰਮੇਸ਼ਵਰ ਦਾ ਵਚਨ ਸਾਡੀਆਂ ਅੱਖਾਂ ਦੇ ਸਾਹਮਣੇ ਰਹੇ। ਜੇ ਅਸੀਂ ਵਚਨ ਨੂੰ ਪੜ੍ਹਦੇ ਹੋਵਾਂਗੇ, ਸੁਣਦੇ ਹੋਵਾਂਗੇ, ਤਾਂ ਹੀ ਵਚਨ ਸਾਡੀਆਂ ਅੱਖਾਂ ਸਾਹਮਣੇ ਰਹਿਣਾ। ਫਿਰ ਸਾਨੂੰ ਚੇਤੇ ਆਉਂਦਾ ਰਹਿਣਾ, ਨਹੀਂ ਇਦਾਂ ਨਹੀਂ ਕਰਨਾ, ਵਚਨ ਵਿੱਚ ਇਦਾਂ ਲਿਖਿਆ ਆ, ਕਿਸੇ ਦਾ ਮਾੜਾ ਨਹੀਂ ਕਰਨਾ। ਚੁਗਲੀ ਕਰਨ ਨੂੰ ਦਿਲ ਕਰਨਾ ਆ, ਪਰ ਵਚਨ ਚੇਤੇ ਆ ਜਾਣਾ, ਵਚਨ 'ਚ ਲਿਖਿਆ ਚੁਗਲੀਆਂ ਨਹੀਂ ਕਰੀਦੀਆਂ। ਉਹ ਅੱਖਾਂ ਦੇ ਸਾਹਮਣੇ ਆ ਜਾਣਾ, ਮਨ ਦੀਆਂ ਅੱਖਾਂ ਦੇ ਸਾਹਮਣੇ ਆ ਜਾਣਾ। ਕਹਿੰਦਾ ਮੇਰਾ ਜਿਹੜਾ ਵਚਨ ਆ ਤੂੰ ਆਪਣੀਆਂ ਅੱਖਾਂ ਤੋਂ ਪਰੋਖੇ ਨਾ ਹੋਣ ਦੇ, ਪਰੇ ਨਾ ਹੋਣ ਦੇ, ਆਪਣੇ ਮਨ 'ਚ ਉਹਨੂੰ ਸਾਂਭ ਕੇ ਰੱਖ। ਤੁਹਾਡੇ ਮਨ ਦੇ ਵਿੱਚ ਉਹ ਹੋਣਾ ਚਾਹੀਦਾ, ਇਹ ਨਹੀਂ ਮੈਨੂੰ ਭੁੱਲ ਗਿਆ, ਮੈਨੂੰ ਨਹੀਂ ਪਤਾ। ਕਈ ਲੋਕੀ ਅਨਪੜ੍ਹ ਹੋਣ ਦਾ ਬਹੁਤ ਬਹਾਨਾ ਬਣਾਉਂਦੇ ਆ। ਅਨਪੜ੍ਹ ਹੋ ਕੇ ਉਹਨਾਂ ਨੂੰ ਚੇਤੇ ਰਹਿ ਜਾਂਦਾ ਆ ਵੀ ਕੌਣ ਲੜਿਆ ਸੀਗਾ, ਉਹਨਾਂ ਨੂੰ ਚੇਤੇ ਰਹਿ ਜਾਂਦਾ ਗਾਲਾਂ ਕਿਹਨੇ ਦਿੱਤੀਆਂ ਸੀ, ਉਹਨਾਂ ਨੂੰ ਚੇਤੇ ਰਹਿ ਜਾਂਦਾ ਸ਼ਗਨ ਕੌਣ ਕਿੰਨਾ ਦੇ ਕੇ ਗਿਆ ਸੀ, ਪਰ ਉਹਨਾਂ ਨੂੰ ਵਚਨ ਚੇਤੇ ਭੁੱਲ ਜਾਂਦਾ। ਪ੍ਰਾਰਥਨਾ ਕਰਨ ਦਾ ਉਹਨਾਂ ਨੂੰ ਜਾਚ ਨਹੀਂ ਆਉਂਦੀ, ਉਹਨਾਂ ਨੂੰ ਪ੍ਰਾਰਥਨਾ ਕਰਨ ਦੀ ਕਰਕੇ ਉਹ ਕਹਿ ਦਿੰਦੇ ਅਸੀਂ ਅਨਪੜ੍ਹ ਆ। ਚੁਗਲੀਆਂ ਅਨਪੜ੍ਹ ਹੋ ਕੇ ਕਰ ਸਕਦੇ ਆ, ਝੂਠ ਅਨਪੜ੍ਹ ਹੋ ਕੇ ਬੋਲ ਸਕਦੇ ਆ, ਬਾਕੀ ਸਾਰੀਆਂ ਚੀਜ਼ਾਂ ਅਨਪੜ੍ਹ ਹੋ ਕੇ ਹੋ ਜਾਂਦੀਆਂ ਆ। ਰਿਸ਼ਤੇਦਾਰੀਆਂ ਨਜਿੱਠ ਹੋ ਜਾਂਦੀਆਂ, ਅਫਸੋਸ ਕਰ ਹੋ ਜਾਂਦੇ, ਵਧਾਈਆਂ ਦੇ ਹੋ ਜਾਂਦੀਆਂ।
ਪਰ ਅਨਪੜ੍ਹ ਹੋ ਕੇ ਪ੍ਰਾਰਥਨਾ ਨਹੀਂ ਕਰ ਹੁੰਦੀ। ਤਾਂ ਐਵੇਂ ਦੇ ਐਕਸਕਿਊਜ਼ ਬਣਾਉਣੇ ਬੰਦ ਕਰੋ, ਐਵੇਂ ਕਿਵੇਂ ਦੇ ਬਹਾਨੇ ਲਾਉਣੇ ਬੰਦ ਕਰੋ। ਪ੍ਰਾਰਥਨਾ ਹੈ ਕੀ? ਪਰਮੇਸ਼ਵਰ ਦੇ ਨਾਲ ਤੁਸੀਂ ਗੱਲ ਹੀ ਤਾਂ ਕਰਨੀ ਆ। ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪਣੇ ਦਿਲ ਦੀਆਂ ਗੱਲਾਂ ਹੀ ਤਾਂ ਉਹਦੇ ਨਾਲ ਕਰਨੀਆਂ, ਉਸੇ ਨੂੰ ਹੀ ਤਾਂ ਪ੍ਰਾਰਥਨਾ ਕਹਿੰਦੇ ਆ। ਜੋ ਕੁਝ ਪਰਮੇਸ਼ਵਰ ਨੇ ਤੁਹਾਡੇ ਲਈ ਕੀਤਾ ਉਹਦਾ ਸ਼ੁਕਰੀਆ ਅਦਾ ਕਰਨਾ, ਔਰ ਜੋ ਕੁਝ ਤੁਸੀਂ ਪਰਮੇਸ਼ਵਰ ਦੇ ਕੋਲੋਂ ਚਾਹੁੰਦੇ ਹੋ ਉਸ ਵਿਸ਼ੇ ਵਿੱਚ ਗੱਲ ਕਰਨੀ, ਆਪਣੇ ਜੀਵਨ ਦੇ ਸੁਧਾਰ ਦੇ ਵਿਸ਼ੇ ਵਿੱਚ ਗੱਲ ਕਰਨੀ, ਆਪਣੇ ਗੁਨਾਹਾਂ ਤੋਂ ਛੁਟਕਾਰੇ ਦੇ ਵਿਸ਼ੇ ਵਿੱਚ ਗੱਲ ਕਰਨੀ, ਆਪਣੀਆਂ ਬਿਮਾਰੀਆਂ ਤੋਂ ਛੁਟਕਾਰੇ ਦੇ ਵਿਸ਼ੇ ਵਿੱਚ ਗੱਲ ਕਰਨੀ, ਆਪਣੇ ਬੱਚਿਆਂ ਦੇ ਬਾਰੇ ਵਿੱਚ ਪਰਮੇਸ਼ਵਰ ਨਾਲ ਗੱਲ ਕਰਨੀ, ਆਪਣੇ ਪਰਿਵਾਰ ਦੇ ਬਾਰੇ ਵਿੱਚ ਗੱਲ ਕਰਨੀ, ਔਰ ਪਰਮੇਸ਼ਵਰ ਨੂੰ ਮਹਿਮਾ ਔਰ ਆਦਰ ਦੇਣਾ, ਇਹੀ ਤਾਂ ਪ੍ਰਾਰਥਨਾ ਆ। ਕੀ ਔਖਾ ਕੰਮ ਆ ਇਹਦੇ ਵਿੱਚ? ਕੋਈ ਵੀ ਤਾਂ ਔਖਾ ਕੰਮ ਨਹੀਂ ਆ। ਪਰਮੇਸ਼ਵਰ ਦੇ ਚੇਲੇ ਕਿਹੜੇ ਯੂਨੀਵਰਸਿਟੀਆਂ ਨੂੰ ਜਾਂਦੇ ਸੀਗੇ, ਪਰ ਆਤਮਾ ਉਹਨਾਂ ਨੂੰ ਸਿਖਾਉਂਦਾ ਸੀ ਔਰ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਜੀਵਨ ਨੂੰ ਦੇਖ ਕੇ ਸਿੱਖਿਆ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਕਿਹੜਾ ਪ੍ਰਭੂ ਯਿਸੂ ਮਸੀਹ ਜੀ ਨੂੰ ਦੇਖਿਆ ਕਿ ਅਸੀਂ ਸਿੱਖੀਏ, ਪਰ ਉਹ ਜਿੰਦਾ ਆ ਪਵਿੱਤਰ ਬਾਈਬਲ ਦੇ ਵਿੱਚ ਵਚਨ ਦੇ ਰਾਹੀਂ ਅਸੀਂ ਦੇਖ ਸਕਦੇ ਹਾਂ ਪ੍ਰਭੂ ਯਿਸੂ ਮਸੀਹ ਨੂੰ। ਉਹ ਜਿੰਦਾ ਆ, ਆਪਣੇ ਕੰਮਾਂ ਦੇ ਰਾਹੀਂ ਅਸੀਂ ਦੇਖ ਸਕਦੇ ਪ੍ਰਭੂ ਯਿਸੂ ਮਸੀਹ ਜੀ ਨੂੰ। ਬਸ ਦੇਖਣ ਵਾਲੀਆਂ ਅੱਖਾਂ ਨੂੰ ਖੋਲੋ, ਦੇਖਣ ਦੀ ਕੋਸ਼ਿਸ਼ ਕਰੋ, ਦੇਖਣ ਦਾ ਮਨ ਤਾਂ ਤਿਆਰ ਕਰੋ, ਤਾਂ ਫਿਰ ਤੁਹਾਨੂੰ ਨਜ਼ਰ ਵੀ ਆਉਣਾ ਸ਼ੁਰੂ ਹੋ ਜਾਣਾ, ਤੁਹਾਡੇ ਨਾਲ ਉਹਨੇ ਗੱਲਾਂ ਵੀ ਕਰਨੀਆਂ ਸ਼ੁਰੂ ਕਰ ਦੇਣੀਆਂ। ਜੇ ਤੁਹਾਡਾ ਮਨ ਹੀ ਨਾ ਹੋਵੇ ਕਿਸੇ ਨੂੰ ਬੁਲਾਉਣ ਦਾ, ਤੁਹਾਡਾ ਮਨ ਹੀ ਨਾ ਹੋਵੇ ਕਿਸੇ ਨਾਲ ਗੱਲ ਕਰਨ ਦਾ, ਫਿਰ ਐਵੇਂ ਹੀ ਕੋਈ ਤੁਹਾਡੇ ਨਾਲ ਕਿੱਦਾਂ ਗੱਲ ਕਰ ਲੂਗਾ? ਤੁਸੀਂ ਇੱਕ ਬੱਸ ਦੇ ਵਿੱਚ ਵੀ ਜਾਓ, ਨਾਲ ਬੈਠਾ ਜੇ ਤੁਹਾਨੂੰ ਬੁਲਾਵੇ ਨਾ, ਤੁਸੀਂ ਬੋਲਦੇ ਆ? ਸਾਰੀ ਵਾਟੇ ਤੁਸੀਂ ਚੁੱਪ ਕਰਕੇ ਆ ਜਾਂਦੇ ਆ। ਕਿਉਂ? ਕਰਕੇ ਉਹਨੇ ਤੁਹਾਨੂੰ ਬੁਲਾਇਆ ਨਹੀਂ। ਅਗਰ ਤੁਸੀਂ ਇੱਕ ਇਨਸਾਨ ਹੋ ਕੇ ਇਦਾਂ ਰੱਖਦੇ ਆ ਬਈ ਮੈਨੂੰ ਨਹੀਂ ਬੁਲਾਇਆ ਨਹੀਂ ਆ ਤੇ ਮੈਂ ਕਾਹਤੇ ਐਵੇਂ ਬੋਲਾਂ, ਮੈਂ ਉਹਨੂੰ ਜਾਣਦਾ ਨਹੀਂ, ਸਿਆਣਦਾ ਨਹੀਂ, ਮੈਂ ਕਾਹਤੇ ਉਹਦੇ ਨਾਲ ਗੱਲਾਂ ਕਰਾਂ? ਤਾਂ ਉਹ ਤਾਂ ਪਰਮੇਸ਼ਵਰ ਆ, ਉਹ ਤਾਂ ਮੁਕਤੀਦਾਤਾ ਆ, ਬੁਲਾਓ ਉਹਨੂੰ, ਉਹਨੇ ਤਾਂ ਤੁਹਾਡੇ ਲਈ ਜਾਨ ਦਿੱਤੀ ਆ, ਉਹਨੇ ਤਾਂ ਬਲੀਦਾਨ ਹੋਇਆ ਆ ਉਹ ਤੁਹਾਡੇ ਲਈ, ਤੁਹਾਡੇ ਗੁਨਾਹਾਂ ਨੂੰ ਉਹਨੇ ਆਪਣੇ ਉੱਤੇ ਚੁੱਕਿਆ ਆ। ਸਾਡਾ ਫਰਜ਼ ਬਣਦਾ ਉਹਦੇ ਨਾਲ ਗੱਲਾਂ ਕਰਨਾ, ਸਾਡਾ ਫਰਜ਼ ਬਣਦਾ ਉਹਦੇ ਨਾਲ ਸਮਾਂ ਬਤੀਤ ਕਰਨਾ। ਔਰ ਇਹੀ ਸਾਨੂੰ ਵਚਨ ਕਹਿੰਦਾ ਹੈ, ਇਹੀ ਚੀਜ਼ਾਂ ਕਰਨ ਦੇ ਲਈ ਸਾਨੂੰ ਵਚਨ ਕਹਿੰਦਾ, ਕਹਿੰਦਾ ਆਪਣੇ ਮਨ ਵਿੱਚ ਉਹਨੂੰ ਸਾਂਭ ਕੇ ਰੱਖ। ਕਹਿੰਦਾ ਜਿਨ੍ਹਾਂ ਨੂੰ ਉਹ ਪ੍ਰਾਪਤ ਹੁੰਦੀਆਂ ਉਹਨਾਂ ਲਈ ਜਿਊਣ ਹਨ। ਜਿਨ੍ਹਾਂ ਨੂੰ ਪਰਮੇਸ਼ਵਰ ਦੀਆਂ ਗੱਲਾਂ ਪ੍ਰਾਪਤ ਹੁੰਦੀਆਂ ਆ, ਜਿਨ੍ਹਾਂ ਨੂੰ ਪਰਮੇਸ਼ਵਰ ਦੇ ਵਚਨ ਪ੍ਰਾਪਤ ਹੁੰਦੇ ਆ, ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਆ, ਕਹਿੰਦਾ ਉਹਨਾਂ ਦੇ ਲਈ ਇਹ ਜਿਊਣ ਆ।
ਜੀਵਨ ਹੈ ਉਹਨਾਂ ਦੇ ਲਈ ਇਹ। ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਪਰਮੇਸ਼ਵਰ ਦੀਆਂ ਗੱਲਾਂ ਜਿਹੜੀਆਂ ਅਸੀਂ ਵਚਨ ਦੁਆਰਾ ਸੁਣਦੇ ਆ, ਜਿਹੜੇ ਅਸੀਂ ਜਿੱਦਾਂ ਤੁਸੀਂ ਬੈਠੇ ਆ ਅੱਜ ਜੋ ਸਰਮਨ ਹੋ ਰਿਹਾ ਆ, ਇਹ ਕਿਸੇ ਮਨੁੱਖ ਦੀਆਂ ਗੱਲਾਂ ਨਹੀਂ ਆ, ਇਹ ਪਰਮੇਸ਼ਵਰ ਦੇ ਵਚਨ ਦੀਆਂ ਗੱਲਾਂ ਆ। ਇਹਨਾਂ ਨੂੰ ਤੁਸੀਂ ਸੁਣਨਾ ਇਹ ਕਰਮਾਂ ਵਾਲਿਆਂ ਨੂੰ ਪ੍ਰਾਪਤ ਹੁੰਦੀਆਂ ਆ। ਇਹ ਪਰਮੇਸ਼ਵਰ ਦੀ ਜਿਨ੍ਹਾਂ ਦੇ ਉੱਤੇ ਕਿਰਪਾ ਆ ਉਹਨਾਂ ਨੂੰ ਪ੍ਰਾਪਤ ਹੁੰਦੀਆਂ। ਇਹਨਾਂ ਦੇ ਵਿੱਚ ਵੱਡਾ ਜੀਵਨ ਆ, ਕਹਿੰਦਾ ਇਹਨਾਂ ਦੇ ਵਿੱਚ ਜਿਉਣ ਆ ਤੇ ਉਹਨਾਂ ਦੇ ਸਰੀਰ ਲਈ ਤੰਦਰੁਸਤੀ ਆ। ਜਿਹੜੇ ਇਹਨਾਂ ਸ਼ਬਦਾਂ ਨੂੰ, ਜਿਹੜੇ ਪਰਮੇਸ਼ਵਰ ਦੇ ਵਚਨਾਂ ਨੂੰ ਆਪਣੇ ਮਨ ਦੇ ਅੰਦਰ ਸਾਂਭ ਕੇ ਰੱਖ ਲੈਂਦੇ ਆ, ਉਹਨਾਂ ਦੇ ਲਈ ਇਹ ਜੀਵਨ ਬਣ ਜਾਂਦੀਆਂ ਆ। ਕਿਉਂਕਿ ਫਿਰ ਉਹਨਾਂ ਨੂੰ ਸਮਝ ਆ ਜਾਂਦੀ ਪਰਮੇਸ਼ਵਰ ਨੇ ਸਾਡੇ ਨਾਲ ਕੀ ਵਾਅਦੇ ਕੀਤੇ ਆ, ਪਰਮੇਸ਼ਵਰ ਨੇ ਸਾਨੂੰ ਕਿੱਦਾਂ ਜਿਉਣ ਦਾ ਢੰਗ ਸਿਖਾਇਆ। ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਜੀਣਾ ਸ਼ੁਰੂ ਕਰਤਾ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਅਸੀਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਅਸੀਂ ਪਰਮੇਸ਼ਵਰ ਦੇ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ, ਤਾਂ ਕੀ ਹੋਣਾ? ਕਹਿੰਦਾ ਉਹਨਾਂ ਦੇ ਸਰੀਰ ਲਈ ਤੰਦਰੁਸਤੀ ਆ, ਅਸੀਂ ਫਿਰ ਤੰਦਰੁਸਤ ਹੋ ਜਾਣਾ। ਇਹ ਸ਼ਿਫਾ ਲੈਣ ਦਾ ਤਰੀਕਾ ਆ। ਜਿਹੜੇ ਬਿਮਾਰ ਆ, ਚਾਹੇ ਉਹ ਮਾਨਸਿਕ ਤੌਰ ਤੇ ਬਿਮਾਰ ਆ, ਚਾਹੇ ਉਹ ਸਰੀਰਕ ਤੌਰ ਤੇ ਬਿਮਾਰ ਆ, ਜਾਂ ਭਾਵਨਾਤਮਕ ਤੌਰ ਤੇ ਬਿਮਾਰ ਆ। ਕਈ ਵਿਚਾਰ ਕਈਆਂ ਦੇ ਬਿਮਾਰੀ ਵਾਲੇ ਆ ਕਿ ਉਹ ਉਹਨਾਂ ਦੇ ਰਿਪੋਰਟਸ ਵਿੱਚ ਕੁਝ ਵੀ ਨਹੀਂ ਆਉਂਦਾ। ਡਾਕਟਰਸ ਨੂੰ ਟੈਸਟ ਕਰਾਉਂਦੇ ਕੋਈ ਬਿਮਾਰੀ ਨਹੀਂ ਆਉਂਦੀ ਉਹਨਾਂ ਦੀਆਂ ਰਿਪੋਰਟਾਂ ਦੇ ਵਿੱਚ, ਪਰ ਉਹ ਕਹਿੰਦੇ ਨਹੀਂ ਮੈਂ ਬਿਮਾਰ ਆ, ਮੇਰੇ ਤੋਂ ਉੱਠ ਨਹੀਂ ਹੁੰਦਾ, ਮੇਰੇ ਤੋਂ ਤੁਰ ਨਹੀਂ ਹੁੰਦਾ। ਰਿਪੋਰਟਾਂ ਕੁਝ ਨਹੀਂ ਕਹਿ ਰਹੀਆਂ, ਰਿਪੋਰਟਸ ਬਿਲਕੁਲ ਨਾਰਮਲ ਆ ਰਹੀਆਂ ਆ। ਕਹਿੰਦੇ ਸਾਡਾ ਮਨ ਖੁਸ਼ ਨਹੀਂ ਹੁੰਦਾ। ਨਿਆਣੇ ਉਹਨਾਂ ਦੇ ਸਾਹਮਣੇ ਭਾਵੇਂ ਨੱਚਣ ਡਏ ਹੋਣ, ਭਾਵੇਂ ਉਹਨਾਂ ਦੇ ਸਾਹਮਣੇ ਹਾਸੇ ਵਾਲੀਆਂ ਗੱਲਾਂ ਹੁੰਦੀਆਂ ਹੋਣ, ਭਾਵੇਂ ਖੁਸ਼ੀ ਵਾਲਾ ਮਾਹੌਲ ਹੋਵੇ, ਉਹਨਾਂ ਦਾ ਮੂੰਹ ਸੁੰਗੜਿਆ ਹੀ ਹੁੰਦਾ ਆ, ਉਹਨਾਂ ਨੂੰ ਕੋਈ ਖੁਸ਼ੀ ਨਹੀਂ ਮਹਿਸੂਸ ਹੁੰਦੀ। ਕਹਿੰਦੇ ਅਸੀਂ ਠੀਕ ਨਹੀਂ ਆ, ਮੈਨੂੰ ਚੰਗਾ ਜਿਹਾ ਨਹੀਂ ਮਹਿਸੂਸ ਹੁੰਦਾ। ਕਿਉਂ? ਕਿਉਂਕਿ ਉਹਨਾਂ ਦਾ ਮਨ ਖਾਲੀ ਆ, ਉਹਨਾਂ ਦੇ ਮਨ ਦੇ ਅੰਦਰ ਪਰਮੇਸ਼ਵਰ ਦਾ ਵਚਨ ਨਹੀਂ ਆ, ਉਹਨਾਂ ਦੇ ਮਨ ਦੇ ਅੰਦਰ ਜੀਵਨ ਵਾਲਾ ਵਚਨ ਨਹੀਂ ਆ। ਪਰ ਜੇ ਉਹਨਾਂ ਦੇ ਮਨ ਦੇ ਅੰਦਰ ਜੀਵਨ ਵਾਲਾ ਵਚਨ ਆ ਜਾਊਗਾ, ਜੀਵਨ ਵਾਲੀਆਂ ਗੱਲਾਂ ਆ ਜੂਗੀਆਂ, ਪਰਮੇਸ਼ਵਰ ਦਾ ਸ਼ਬਦ ਉਹਨਾਂ ਦੇ ਮਨ ਦੇ ਅੰਦਰ ਆ ਜਾਊਗਾ, ਉਹਨਾਂ ਨੂੰ ਤੰਦਰੁਸਤੀ ਮਿਲ ਜਾਣੀ ਆ, ਉਹਨਾਂ ਨੇ ਐਨ ਤੰਦਰੁਸਤ ਹੋ ਜਾਣਾ ਆ। ਤੁਸੀਂ ਇਸ ਚੀਜ਼ ਨੂੰ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਦੇਖ ਸਕਦੇ ਹੋ। ਜੇ ਤੁਸੀਂ ਬਿਮਾਰੀ ਦੇ ਵਿੱਚ ਆ, ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਜ਼ਿਆਦਾ ਜ਼ਿਆਦਾ ਸੁਣਨਾ ਸ਼ੁਰੂ ਕਰੋ, ਔਰ ਪਰਮੇਸ਼ਵਰ ਦੇ ਵਚਨ ਨੂੰ ਸੁਣਨ ਦੇ ਬਾਅਦ ਦੇ ਵਿੱਚ ਆਪਣੇ ਮਨ ਦੇ ਵਿੱਚ ਮੈਡੀਟੇਟ ਕਰਨਾ ਸ਼ੁਰੂ ਕਰੋ, ਉਹਨੂੰ ਚੇਤੇ ਰੱਖਣਾ ਸ਼ੁਰੂ ਕਰੋ, ਉਹਨੂੰ ਧਿਆਨ ਵਿੱਚ ਲਿਆਉਣਾ ਸ਼ੁਰੂ ਕਰੋ, ਔਰ ਹੀਲਿੰਗ ਵਾਲੀਆਂ ਵਰਸਿਸ ਨੂੰ ਬੋਲਣਾ ਸ਼ੁਰੂ ਕਰੋ ਕਿ ਪ੍ਰਭੂ ਯੀਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ ਮੈਂ ਚੰਗਾ ਕੀਤਾ ਗਿਆ ਹਾਂ, ਉਹਦੇ ਲਹੂ ਵਹਾਉਣ ਦੇ ਨਾਲ ਮੇਰੇ ਪਾਪ ਧੋਤੇ ਗਏ ਆ, ਪ੍ਰਭੂ ਮਸੀਹ ਮੇਰੇ ਬਲੀਦਾਨ ਹੋਏ ਆ।
ਪ੍ਰਭੂ ਨੇ ਕਿਹਾ, ਮੈਂ ਤੈਨੂੰ ਚੰਗਿਆਂ ਕਰਾਂਗਾ। ਜਦੋਂ ਤੁਸੀਂ ਇਦਾਂ ਦੇ ਵਰਡਸ ਨੂੰ ਬੋਲਣਾ ਆ, ਦਿਲ ਤੋਂ ਬੋਲਣਾ ਆ, ਤੁਹਾਡੀ ਹੀਲਿੰਗ ਸਟਾਰਟ ਹੋ ਜਾਣੀ ਆ। ਫਿਰ ਉਹ ਚਾਹੇ ਮਾਨਸਿਕ ਹੋਏ, ਚਾਹੇ ਸਰੀਰਕ ਹੋਏ, ਚਾਹੇ ਭਾਵਨਾਤਮਕ ਤੌਰ ਤੇ ਹੋਏ। ਇਹ ਇੱਕ ਰਸਤਾ ਆ ਹੀਲਿੰਗ ਨੂੰ ਲੈਣ ਦਾ, ਡਿਲੀਵਰੈਂਸ ਨੂੰ ਲੈਣ ਦਾ। ਔਰ ਪਰਮੇਸ਼ਵਰ ਦੇ ਵਚਨ ਦੇ ਬਿਨਾਂ ਔਰ ਪਰਮੇਸ਼ਵਰ ਦੇ ਦੱਸੇ ਹੋਏ ਰਾਹ ਦੇ ਬਿਨਾਂ ਤੁਸੀਂ ਛੁਟਕਾਰਾ ਨਹੀਂ ਪ੍ਰਾਪਤ ਕਰ ਸਕਦੇ। ਇਸ ਗੱਲ ਨੂੰ ਆਪਣੇ ਮਨ ਦੇ ਵਿੱਚ ਪੱਕਾ ਕਰ ਲਓ। ਅਸੀਂ ਦੇਖਦੇ ਹਾਂ ਜ਼ਬੂਰਾਂ ਦੀ ਪੋਥੀ, ਉਹਦਾ 41 ਨੰਬਰ ਅਧਿਆਏ ਔਰ ਉਹਦੀ 1 ਤੋਂ 3 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਕਹਿੰਦਾ, ਧੰਨ ਹੈ ਉਹ ਜਿਹੜਾ ਗਰੀਬ ਦੀ ਸੁਧ ਲੈਂਦਾ ਹੈ, ਯਹੋਵਾ ਉਹਨੂੰ ਬੁਰਿਆਈ ਦੇ ਵੇਲੇ ਛੁਡਾਵੇਗਾ। ਯਹੋਵਾ ਉਹਦੀ ਪਾਲਣਾ ਕਰੇਗਾ ਅਤੇ ਉਹਨੂੰ ਜਿਉਂਦਿਆਂ ਰੱਖੇਗਾ ਅਤੇ ਉਹ ਧਰਤੀ ਉੱਤੇ ਧੰਨ ਹੋਵੇਗਾ। ਤੂੰ ਉਹਨੂੰ ਉਹਦੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਗਾ। ਯਹੋਵਾ ਉਹਦੀ ਮਾਂਦਗੀ ਦੇ ਮੰਜੇ ਉੱਤੇ ਉਹਨੂੰ ਸੰਭਾਲੇਗਾ। ਤੂੰ ਉਹਦੀ ਬਿਮਾਰੀ ਦੇ ਵੇਲੇ ਉਹਦਾ ਸਾਰਾ ਬਿਸਤਰਾ ਉਲਟਾ ਕੇ ਵਿਛਾਵੇਂਗਾ। ਆਮੀਨ। ਸੋ ਇੱਥੇ ਫਿਰ ਤੋਂ ਸਾਨੂੰ ਚੰਗਿਆਈ ਲੈਣ ਦਾ ਇੱਕ ਰਾਹ ਪਰ ਦੱਸਦਾ ਆ ਪਰਮੇਸ਼ਵਰ ਜੀ ਦਾ ਵਚਨ। ਔਰ ਚੰਗਿਆਈ ਲੈਣ ਦਾ ਇੱਥੇ ਰਾਹ ਕੀ ਦੱਸਿਆ ਗਿਆ? ਕਹਿੰਦਾ, ਧੰਨ ਹੈ ਉਹ ਜਿਹੜਾ ਗਰੀਬ ਦੀ ਸੁਧ ਲੈਂਦਾ ਹੈ। ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਕਿ ਜਿਹੜਾ ਗਰੀਬ ਦੀ ਸੁਧ ਲੈਂਦਾ, ਗਰੀਬ ਦਾ ਹਾਲ ਚਾਲ ਪੁੱਛਦਾ ਆ, ਉਹਦੀ ਮਦਦ ਕਰਦਾ ਆ, ਉਹਦੀ ਜ਼ਰੂਰਤ ਨੂੰ ਪੂਰਿਆਂ ਕਰਦਾ ਆ, ਕਹਿੰਦਾ ਉਹ ਧੰਨ ਆ। ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਉਹ ਵਡਿਆਈ ਦੇ ਯੋਗ ਆ। ਕਹਿੰਦਾ ਯਹੋਵਾ ਉਹਨੂੰ ਬੁਰਿਆਈ ਦੇ ਵੇਲੇ ਛੁਡਾਵੇਗਾ। ਜਿਸ ਵੇਲੇ ਭਲਾਈ ਕਰਨ ਵਾਲੇ ਮਨੁੱਖ ਦੇ ਉੱਤੇ ਬੁਰਿਆਈ ਆਵੇ, ਪਰਮੇਸ਼ਵਰ ਉਹਨੂੰ ਛੁਡਾ ਲੂਗਾ। ਕਿਹੜੇ ਮਨੁੱਖ ਨੂੰ? ਜਿਹੜਾ ਗਰੀਬ ਦੀ ਮਦਦ ਕਰਦਾ ਹੋਏ। ਆਪਾਂ ਨੂੰ ਪਰਮੇਸ਼ਵਰ ਨੇ ਬਹੁਤ ਬਰਕਤਾਂ ਦਿੱਤੀਆਂ। ਕਈ ਲੋਕ ਆ, ਉਹਨਾਂ ਦੇ ਕੋਲ ਸਭ ਕੁਝ ਆ, ਫੇਰ ਵੀ ਉਹ ਮਰੂ ਮਰੂ ਕਰਦੇ ਰਹਿੰਦੇ ਆ, ਫੇਰ ਵੀ ਕਹਿੰਦੇ ਸਾਥੋਂ ਕੁਛ ਨਹੀਂ ਹੈਗਾ, ਸਾਡੇ ਕੋਲ ਖਾਣ ਨੂੰ ਚੰਗਾ ਹੈ ਨਹੀਂ, ਸਾਡੇ ਕੋਲ ਪਾਉਣ ਨੂੰ ਚੰਗਾ ਹੈ ਨਹੀਂ। ਹਾਲਾਂਕਿ ਪਰਮੇਸ਼ਵਰ ਦਾ ਦਿੱਤਾ ਉਹਨਾਂ ਕੋਲ ਸਾਰਾ ਕੁਛ ਆ, ਪਰ ਉਹ ਨਾ ਸ਼ੁਕਰੇ ਆ। ਔਰ ਜਦੋਂ ਕਹਿੰਦੇ ਰਹਿੰਦੇ ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਹੈ ਨਹੀਂ, ਇੱਕ ਵੇਲਾ ਇਹੋ ਜਿਹਾ ਉਹਨਾਂ ਕੋਲੇ ਆ ਜਾਂਦਾ ਜਿਸ ਦਿਨ ਉਹਨਾਂ ਨੂੰ ਜ਼ਰੂਰਤ ਹੁੰਦੀ, ਉਹਨਾਂ ਕੋਲ ਸੱਚੀ ਨਹੀਂ ਹੁੰਦਾ। ਤੁਹਾਨੂੰ ਪਤਾ, ਦੇਣ ਦੇ ਵਿੱਚ ਪਰਮੇਸ਼ਵਰ ਸਭ ਤੋਂ ਮਹਾਨ ਆ। ਬਰਕਤ ਦਾ ਇੱਕ ਫਾਰਮੂਲਾ ਆ।
ਸਾਨੂੰ ਲੱਗਦਾ ਕਿ ਅਸੀਂ ਦੇਣ ਦੇ ਵਿੱਚ ਬਹੁਤ ਵੱਡੇ ਹਾਂ। ਫਰਜ਼ ਰੱਖ ਲਓ ਕਿ ਇੱਕ ਬੰਦਾ ਆ, ਉਹ ਕਿਸੇ ਨੂੰ ਦੇ ਰਿਹਾ ਆ। ਚਾਹੇ ਆਪਾਂ ਚਰਚ ਦੇ ਵਿੱਚ ਹੀ ਆਪਾਂ ਪਰਮੇਸ਼ਵਰ ਦੇ ਲਈ ਆਫਰਿੰਗ, ਆਪਾਂ ਨੂੰ ਲੱਗਦਾ ਅਸੀਂ ਪਰਮੇਸ਼ਵਰ ਨੂੰ ਦੇ ਰਹੇ ਹਾਂ, ਆਪਾਂ ਚਰਚ ਦੇ ਕੰਮਾਂ ਦੇ ਲਈ ਦਿੰਨੇ ਹਾਂ ਔਰ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਦਿੰਨੇ ਹਾਂ। ਤਾਂ ਅਸੀਂ ਦਿੰਨੇ ਤਾਂ ਸਾਨੂੰ ਲੱਗਦਾ ਅਸੀਂ ਬਹੁਤ ਵੱਡਾ ਕੰਮ ਕੀਤਾ, ਮੈਂ ਦਿੱਤਾ। ਤੁਹਾਨੂੰ ਪਤਾ, ਦੇਣ ਦੇ ਵਿੱਚ ਕੋਈ ਮਨੁੱਖ ਪਰਮੇਸ਼ਵਰ ਨੂੰ ਹਰਾ ਨਹੀਂ ਸਕਦਾ, ਚਾਹੇ ਉਹ ਕਿੰਨਾ ਹੀ ਧਨੀ ਮਨੁੱਖ ਕਿਉਂ ਨਾ ਹੋਏ। ਦੇਣ ਦੇ ਵਿੱਚ ਸਭ ਤੋਂ ਮਹਾਨ ਪਰਮੇਸ਼ਵਰ ਆ। ਪਰਮੇਸ਼ਵਰ ਕਦੀ ਕਿਸੇ ਦਾ ਉਧਾਰ ਨਹੀਂ ਰੱਖਦੇ, ਕਦੀ ਵੀ ਨਹੀਂ। ਪਰ ਤੁਹਾਨੂੰ ਪਤਾ, ਇੱਕ ਹੀ ਤਰੀਕਾ ਆ ਪਰਮੇਸ਼ਵਰ ਨੂੰ ਉਧਾਰ ਦੇਣ ਦਾ, ਕਿ ਅਸੀਂ ਪਰਮੇਸ਼ਵਰ ਨੂੰ ਦਈਏ ਔਰ ਪਰਮੇਸ਼ਵਰ ਦੇ ਸਿਰ ਸਾਡਾ ਉਧਾਰ ਹੋ ਜਾਏ। ਉਹ ਤਰੀਕਾ ਪਤਾ ਕੀ ਆ? ਗਰੀਬ ਦੀ ਮਦਦ ਕਰਨਾ। ਵਚਨ ਦੇ ਵਿੱਚ ਲਿਖਿਆ, ਜਿਹੜਾ ਕੰਗਾਲ ਨੂੰ ਦਿੰਦਾ ਆ, ਉਹ ਮੈਨੂੰ ਉਧਾਰ ਦਿੰਦਾ ਆ। ਬਾਕੀ ਸਾਰੇ ਤਰੀਕਿਆਂ ਦੇ ਵਿੱਚ ਅਸੀਂ ਦੇਣ ਦੇ ਬਾਅਦ ਦੇ ਵਿੱਚ ਵੀ ਪਰਮੇਸ਼ਵਰ ਦੇ ਸਿਰ ਤੇ ਕੋਈ ਕਰਜ਼ ਨਹੀਂ ਦਿੰਦੇ। ਪਰ ਵਚਨ ਸਾਨੂੰ ਦੱਸਦਾ, ਪਰਮੇਸ਼ਵਰ ਨੇ ਕਿਹਾ ਜਿਹੜਾ ਕੰਗਾਲ ਨੂੰ ਦਿੰਦਾ ਆ, ਭਾਵ ਜਦੋਂ ਕੋਈ ਗਰੀਬ ਦੀ ਮਦਦ ਕਰਦਾ, ਕਹਿੰਦਾ ਉਹ ਮੈਨੂੰ ਉਧਾਰ ਦਿੰਦਾ ਆ। ਸੋ ਜੇ ਅਸੀਂ ਪਰਮੇਸ਼ਵਰ ਦੀ ਨਜ਼ਰ 'ਚ ਵੱਡੇ ਬਣਨਾ ਆ, ਤਾਂ ਹੀ ਇੱਥੇ ਲਿਖਿਆ ਧੰਨ ਹੈ ਉਹ। ਧੰਨ ਕਿਹਨੂੰ ਕਿਹਾ ਜਾਂਦਾ? ਜਿਹੜਾ ਇੱਜ਼ਤ ਦੇ ਯੋਗ ਗਿਣਿਆ ਜਾਏ। ਕਹਿੰਦਾ ਧੰਨ ਹੈ ਉਹ ਜਿਹੜਾ ਗਰੀਬ ਦੀ ਸੁਧ ਲੈਂਦਾ ਹੈ, ਯਹੋਵਾ ਉਹਨੂੰ ਬੁਰਿਆਈ ਦੇ ਵੇਲੇ ਛੁਡਾਵੇਗਾ। ਜਿਸ ਵੇਲੇ ਤੁਸੀਂ ਬੁਰਿਆਈ ਦੇ ਵਿੱਚ ਫਸੇ ਹੋਵੋਗੇ, ਜਿਸ ਵੇਲੇ ਤੁਹਾਨੂੰ ਮਦਦ ਦੀ ਜ਼ਰੂਰਤ ਹੋਏਗੀ, ਚਾਹੇ ਦੁੱਖ ਦਾ ਵੇਲਾ ਹੋਏ, ਬਿਮਾਰੀ ਦਾ ਵੇਲਾ ਹੋਏ, ਕਸ਼ਟ ਦਾ ਵੇਲਾ ਹੋਏ, ਸਮੱਸਿਆ ਹੋਏ, ਕਿਸੇ ਵੀ ਤਰ੍ਹਾਂ ਦੀ ਬੁਰਿਆਈ ਕਿਉਂ ਨਾ ਹੋਏ, ਵਚਨ ਵਿੱਚ ਲਿਖਿਆ ਮੈਂ ਉਹਨਾਂ ਨੂੰ ਛੁਡਾਵਾਂ।